ਘਰ ਵਿੱਚ ਕੰਮ ਚੱਲ ਰਿਹਾ ਸੀ, ਜਿਹਦੇ ਕਰਕੇ ਧੂੜ ਮਿੱਟੀ ਦਾ ਜਿਹੜਾ ਸੀਮੈਂਟ ਉੱਡਦਾ, ਉਹਨਾਂ ਕਰਕੇ ਇਹਨਾਂ ਨੂੰ ਐਲਰਜੀ ਹੋਈ ਪਈ ਸੀਗੀ ਤੇ ਇਸ ਅੱਧੇ ਚਮਚ ਦੇ ਪਾਊਡਰ ਨੇ ਇਹਨਾਂ ਦਾ ਜਿਹੜਾ ਰੇਸ਼ਾ ਉਹ ਖਤਮ ਕਰਤਾ। ਜਿਵੇਂ ਧੂੜ ਮਿੱਟੀ ਤੋਂ ਐਲਰਜੀ ਆ ਜੀ, ਜਾਂ ਆਪਾਂ ਨੂੰ ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ, ਉਹਦੇ ਵਾਸਤੇ ਜਿਹੜੇ ਪਾਊਡਰ ਆ ਬਹੁਤ ਫਾਇਦਾ ਕਰਦਾ। ਤੇ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਆਪਾਂ ਨੂੰ ਆਸਾਨੀ ਨਾਲ ਪੰਸਾਰੀ ਤੋਂ ਮਿਲ ਜਾਣੀਆਂ। ਇਹਦੇ ਲਈ ਆਪਾਂ ਲੈਣੀ ਆ ਜੀ ਹਲਦੀ 20 ਗ੍ਰਾਮ, 20 ਗ੍ਰਾਮ ਹੀ ਆਪਾਂ ਲੈਣਾ ਜੀ ਸੁੱਕਾ ਧਨੀਆ, 20 ਗ੍ਰਾਮ ਵੰਸਲੋਚਨ ਜਿਹਨੂੰ ਤਵਾਸੀਰ ਵੀ ਕਹਿੰਦੇ ਨੇ, ਸਫੈਦ ਵਾਲਾ ਲੈਣਾ ਗਾ, ਤੇ 30 ਤੋਂ 40 ਗ੍ਰਾਮ ਆਪਾਂ ਲਵਾਂਗੇ ਜੀ ਮਿਸ਼ਰੀ, 15 ਗ੍ਰਾਮ ਆਪਾਂ ਇਹਦੇ ਵਿੱਚ ਪਾਉਣੀ ਹੈ ਜੀ ਮਲੱਠੀ, 15 ਗ੍ਰਾਮ ਹੀ ਦਾਲਚੀਨੀ ਤੇ 15 ਗ੍ਰਾਮ ਹੀ ਸੁੰਢ ਪਾਵਾਂਗੇ ਤੇ 10 ਗ੍ਰਾਮ ਆਪਾਂ ਲਵਾਂਗੇ ਜੀ ਕਾਲੀ ਮਿਰਚ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਪਾਊਡਰ ਬਣਾ ਲੈਣਾ। ਪਹਿਲਾਂ ਆਪਾਂ ਜਿਹੜੀਆਂ ਸੌਫਟ ਨੇ ਉਹੀ ਪਾਵਾਂਗੇ ਇਹਦੇ ਵਿੱਚ, ਜਿਵੇਂ ਕਿ ਸੁੱਕਾ ਧਨੀਆ ਹੋ ਗਿਆ ਜੀ, ਤਵਾਸੀਰ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਤੇ ਦੂਜੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਆਪਾਂ ਕੁੱਟ ਕੇ ਫੇਰ ਆਪਾਂ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ, ਕਿਉਂਕਿ ਇਹਦੇ ਨਾਲ ਕਈ ਵਾਰ ਹੁੰਦਾ ਵੀ ਜਿਹੜੀ ਮਿਕਸੀ ਦੇ ਬਲੇਡ ਆ ਉਹ ਖਰਾਬ ਹੋ ਜਾਂਦੇ ਨੇਗੇ। ਇਹਨਾਂ ਤਿੰਨ ਚੀਜ਼ਾਂ ਨੂੰ ਆਪਾਂ ਪੀਸ ਲਿਆ ਸੀਗਾ। ਤੇ ਹੁਣ ਜਿਹੜੀਆਂ ਆ ਗਏ ਜੀ ਹਲਦੀ ਤੇ ਜਿਹੜੀ ਸੀਗੀ ਜੀ ਮਿਸ਼ਰੀ, ਕਿਉਂਕਿ ਉਹਦੇ ਵਿੱਚ ਧਾਗਾ ਹੁੰਦਾ ਗਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅਲੱਗ ਤੋਂ ਕੁੱਟ ਕੇ ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ। ਜਿਹੜੀ ਹਲਦੀ ਹੈਗੀ ਇਹ ਵੀ ਇੱਕ ਐਂਟੀਸੈਪਟਿਕ ਹੈ। ਜਿਵੇਂ ਹੁਣ ਕਈ ਵਾਰ ਬਹੁਤ ਹੀ ਜ਼ਿਆਦਾ ਐਲਰਜੀ ਹੁੰਦੀ ਹੈਗੀ, ਜਾਂ ਆਪਣੇ ਕਈ ਵਾਰ ਐਵੇਂ ਹੁੰਦਾ ਵੀ ਨੱਕ 'ਚ ਬਹੁਤ ਜ਼ਿਆਦਾ ਖਾਰਸ਼ ਹੁੰਦੀ ਹੈਗੀ, ਜਾਂ ਉਂਝ ਹੀ ਕਈ ਵਾਰ ਵੀ ਬਹੁਤ ਜ਼ਿਆਦਾ ਆਪਾਂ ਧੂੜ ਮਿੱਟੀ 'ਚ ਰਹਿੰਦੇ ਹਾਂ, ਜਾਂ ਉਂਝ ਵੀ ਜਿਵੇਂ ਹੁਣ ਮੌਸਮ ਚੇਂਜ ਹੁੰਦਾ ਤਾਂ ਕਈਆਂ ਨੂੰ ਬਹੁਤ ਜ਼ਿਆਦਾ ਐਲਰਜੀ ਹੋ ਜਾਂਦੀ ਹੈ, ਛਿੱਕਾਂ ਬਹੁਤ ਆਉਂਦੀਆਂ, ਪਾਣੀ ਡਿੱਗਦਾ ਗਾ, ਤੇ ਜਾਂ ਉਂਝ ਵੀ ਪੁਰਾਣੇ ਤੋਂ ਪੁਰਾਣਾ ਜਿਹੜਾ ਜ਼ੁਕਾਮ ਹੈ, ਖੰਘ ਹੈ, ਮਤਲਬ ਵੀ ਰੇਸ਼ਾ ਬਹੁਤ ਜ਼ਿਆਦਾ ਬਣ ਜਾਂਦਾ ਗਾ, ਉਹਨਾਂ ਵਾਸਤੇ ਜਿਹੜਾ ਪਾਊਡਰ ਉਹ ਫਾਇਦਾ ਕਰਦਾ। ਸਾਰੀਆਂ ਚੀਜ਼ਾਂ ਆਪਾਂ ਮੋਟੀਆਂ ਮੋਟੀਆਂ ਕੁੱਟ ਲਈਆਂ ਸੀਗੀਆਂ ਤੇ ਹੁਣ ਆਪਾਂ ਮਿਕਸੀ 'ਚ ਪਾ ਕੇ ਸਾਰੀਆਂ ਚੀਜ਼ਾਂ ਦਾ ਜਿਹੜਾ ਵਧੀਆ ਫਾਈਨ ਪਾਊਡਰ ਉਹ ਆਪਾਂ ਤਿਆਰ ਕਰ ਲੈਣਾ ਗਾ। ਤੇ ਪਾਊਡਰ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਲੈਣਾ ਜਾਂ ਆਪਾਂ ਨੂੰ ਵਧੀਆ ਨਹੀਂ ਲੱਗਣਾ, ਟੇਸਟ ਵੀ ਇਹਦਾ ਵਧੀਆ ਹੁੰਦਾ ਜੀ। ਤੇ ਇਹਨੂੰ ਆਪਾਂ ਵਧੀਆ ਬਣਾ ਕੇ ਤੇ ਹੁਣ ਆਪਾਂ ਇਹਨੂੰ ਛਾਣ ਲੈਣਾ, ਕਿਉਂਕਿ ਇਹਦੇ ਵਿੱਚ ਜਿਹੜੀ ਮਲੱਠੀ ਪਾਈ ਆ ਉਹਦੇ ਮਤਲਬ ਧਾਗੇ ਜਿਹੇ ਬਣ ਜਾਂਦੇ ਨੇਗੇ ਤੇ ਉਹ ਆਪਾਂ ਕੱਢ ਲੈਣੇ ਨੇ। ਉਹ ਜੇ ਤੁਸੀਂ ਚਾਹੋ ਤੇ ਜਿਵੇਂ ਚਾਹ ਵਗੈਰਾ ਬਣਾਉਂਦੇ ਤਾਂ ਉਹਦੇ ਵਿੱਚ ਆਪਾਂ ਇਹਦੀ ਜਿਹੜੀ ਚੁਟਕੀ ਜਿਹੜਾ ਬਚਿਆ ਗਾ ਫੂਸ ਜਿਹਾ, ਇਹ ਆਪਾਂ ਪਾ ਸਕਦੇ ਆਂਗੇ। ਤੇ ਹੁਣ ਜਿਹੜਾ ਪਾਊਡਰ ਹੈ ਜੀ ਇਹਨੂੰ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਸਟੋਰ ਕਰਕੇ ਰੱਖ ਲਾਂਗੇ। ਆਹ ਆਪਾਂ ਕੱਚ ਦਾ ਲਿਆ ਹੋਇਆ ਹੈਗਾ ਤੇ ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ। ਤੇ ਅੱਧਾ ਅੱਧਾ ਚਮਚਾ ਆਪਾਂ ਇਹਨੂੰ ਦੋ ਟਾਈਮ ਲੈਣਾ ਜੀ, ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਪਾਣੀ ਨਾਲ ਲੈ ਸਕਦੇ ਆਂਗੇ। ਕਈ ਵਾਰ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਆਪਾਂ ਬਹੁਤ ਦਵਾਈਆਂ ਵਰਤਦੇ ਹਾਂ ਜਿਹਦੇ ਨਾਲ ਵੀਕਨੈਸ ਵੀ ਆ ਜਾਂਦੀ ਹੈ, ਪਰ ਇਹ ਜਿਹੜਾ ਪਾਊਡਰ ਆ ਬਹੁਤ ਫਾਇਦਾ ਕਰਦਾ, ਅਜਮਾਇਆ ਹੋਇਆ ਤੇ ਤੁਸੀਂ ਵੀ ਅਜਮਾ ਸਕਦੇ ਹੋ। ਅੱਧਾ ਚਮਚ ਦੋ ਟਾਈਮ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਤੁਸੀਂ ਜ਼ਰੂਰ ਟਰਾਈ ਕਰਨਾ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਹੈ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।